ਛੇੜੇਗਾ ਛੇੜੇਗਾ ਤਿਆਂ ਪੈਣਾ ਨੂੰ ਛੇੜੇਗਾ ਤਿਆਂ ਮੈਣਾ ਨੂੰ ਛੇੜੇਗਾ ਤਿਆਂ ਮੈਣਾ ਨੂੰ ਖੂਨ ਪੀਜੂ ਖੂਨ ਖੋਵਰਾ ਨਾਗ ਆ ਮੈਂ ਖੋਵਰਾ ਨਾਗ ਖੂਨ ਪੀਜੂ ਹੁਣ ਤਾਂ ਛੇੜਦਾ ਹੁਣ ਤਾਂ ਛੇੜਦਾ ਤਿਆਂ ਪੈਣਾ ਨੂੰ ਨੱਚਣ ਦੇਗਾ ਸਾਦੀਆਂ ਚ ਬੈਠਾ ਨੱਚਣ ਦੇਗਾ ਲਾਹਤ ਲਾਹਤ ਲਹਤ ਲਾਹਤ ਲਾਹਤ ਜੇ ਸਿਮਰਜੀਤ ਸੰਧੂ ਨੇ ਹੱਥ ਲਾਤਾ ਸੀਨੇ ਵਿੱਚ ਲੰਘ ਜੂ ਸੀਨੇ ਵਿੱਚ ਦੀ ਏਜ ਤੇ ਡਾਂਸ ਕਰ ਰਹੀ ਮਾਡਲ ਤੇ ਡਾਂਸਰ ਨਾਲ ਪਿਆਸੀ ਬਰਾਤੀਆਂ ਦਾ ਪੰਗਾ ਉਸ ਤੋਂ ਬਾਅਦ ਵੀਡੀਓ ਹੋਈ ਜੰਗਲ ਦੀ ਅੱਗ ਮੰਗ ਵਾਇਰਲ ਕਈ ਲੋਕਾਂ ਨੇ ਦਿੱਤਾ ਡਾਂਸਰ ਦਾ ਸਾਥ ਤੇ ਕਈਆਂ ਨੇ ਬਰਾਤੀਆਂ ਦੇ ਹੱਕ ਦੀ ਵੀ ਕੀਤੀ ਗੱਲ ਮਾਮਲਾ ਵਕਤਾ ਹੋਇਆ ਨਜ਼ਰ ਆ ਰਿਹਾ ਹੈ ਪਰ ਗੱਲ ਕਰ ਲਈਏ ਅੱਜ ਇਸ ਮਾਮਲੇ ਵਿੱਚ ਨਵਾਂ ਮੋੜ ਆ ਗਿਆ ਜਦੋਂ ਇੱਕ ਕੋਬਰਾ ਨਾਗ ਨੇ ਚੈਲੰਜ ਕਰ ਦਿੱਤਾ ਕਿ ਜੇ ਅੱਜ ਤੋਂ ਬਾਅਦ ਕੋਈ ਈਆਂ ਪਹਿਣਾ ਨੂੰ ਵਿਆਹਾਂ ਦੇ ਵਿੱਚ ਤੰਗ ਕਰੂਗਾ ਜਾਂ ਫਿਰ ਉਦਾਂ ਕਿਤੇ ਤੰਗ ਕਰੂਗਾ ਤਾਂ ਉਸ ਨੂੰ ਮੈਂ ਆ ਕੇ ਡੰਕ ਮਾਰ ਲਿਆਂਗਾ ਬਿਲਕੁਲ ਸਹੀ ਸੁਣਿਆ ਤੁਸੀਂ ਇੱਕ ਕੋਬਰਾ ਨਾਗ ਹੈ ਬਿੱਲੂ ਕੋਬਰਾ ਜਿਸ ਨੂੰ ਕਿ ਬਹੁਤ ਸਾਰੇ ਲੋਕ ਫੇਸਬੁਕ YouTube ਤੇ ਸੋਸ਼ਲ ਹੈਂਡਲ ਤੇ ਜਾਣਦੇ ਨੇ ਇਹ ਹਮੇਸ਼ਾ ਦਾਗ ਦੇ ਰੂਪ ਵਿੱਚ ਆ ਕੇ ਲੋਕਾਂ ਦੇ ਨਾਲ ਗੱਲਬਾਤ ਕਰਦਾ ਸੋ ਬਿੱਲੂ ਕੋਬਰਾ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਹੈ ਕਿ ਜੇਕਰ ਕੋਈ ਵੀ ਕਿਸੇ ਕਿਸਮ ਦੇ ਨਾਲ ਦੀ ਮਹਿਲਾਵਾਂ ਨੂੰ ਧੀਆ ਭੈਣਾਂ ਨੂੰ ਤੰਗ ਕਰੂਗਾ ਤੇ ਰਾਤ ਨੂੰ ਮੈਂ ਆਪਣੇ ਰੂਪ ਦੇ ਵਿੱਚ ਆ ਕੇ ਉਸ ਨੂੰ ਮਾਰਾਂਗਾ ਡੰਕ ਕੀ ਇਹ ਸੱਚ ਹੈ ਤੇ ਕਿਸ ਤਰ੍ਹਾਂ ਉਹ ਡੰਕ ਮਾਰੇਗਾ ਇਹ ਸੁਣੋ ਪੂਰੀ ਗੱਲਬਾਤ ਕਿ ਆਖਰ ਬਿੱਲੂ ਕੋਵਰਾ ਨੇ ਕੀ ਕਰਤਾ ਚੈਲੰਜ ਤੇ ਕਿੱਦਾਂ ਮਾਰੂਗਾ ਡੰਕ ਛੜੇਗਾ ਛੜੇਗਾ ਤਿਆਂ ਪੈਣਾ ਨੂੰ ਛੜੇਗਾ ਤਿਆਂ ਪੈਣਾ ਨੂੰ ਛੜੇਗਾ ਤਿਆਂ ਪੈਣਾ ਨੂੰ ਖੂਨ ਪੀਜੂ ਖੋਵਰਾ ਨਾਗ ਆ ਮੈਂ ਖੋਵਰਾ ਨਾਗ ਖੂਨ ਪੀਜੂ ਹੁੰਤਾ ਨਹੀਂ ਛੇੜਦਾ ਹੁੰਤਾ ਨਹੀਂ ਛੇੜ ਦਤੀਆਂ ਬਣਾ ਨੂੰ ਨੱਚਣ ਦੇਗਾ ਸਾਡੀਆਂ ਚ ਬਹਿਣਾ ਚ ਨੱਚਣ ਦੇਗਾ ਲਾਹ ਹੱਥ ਲਾਹ ਹੱਥ ਲਾਹ ਹੱਥ ਲਾਹ ਹੱਥ ਲਾਹ ਹੱਥ ਜੇ ਸੇਮਰਜੀਤ ਸੰਧੂ ਨੂੰ ਹੱਥ ਲਾਤਾ ਸੀਨੇ ਵਿੱਚ ਲੰਘ ਜੂ ਸੀਨੇ ਵਿੱਚ ਦੀ ਬਾਬੇ ਹੁੱਲੜਬਾਜੀ ਤੋਂ ਬਚੋ ਕੋਈ ਫਾਇਦਾ ਨਹੀਂ ਹੈਗਾ ਧੀਆਂ ਪੈਣਾਂ ਧੀਆਂ ਪੈਣੋ ਸਮਝ ਕੇ ਚਲੋ ਬਾਬਿਓ ਜਿਹੜਾ ਹੁੱਲੜਬਾਜੀ ਕਰੂਗਾ ਮੈਂ ਡੰਗੂਗਾ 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 ਹੁੱਲੜਬਾਜੀ ਕਰੂਗਾ ਨਾ ਮੈਂ ਡੰਗੂਗਾ ਲਾਹ ਹੱਥ ਲਾਹ ਹੱਥ ਸਿਮਰਜੀ ਸੰਤੂ ਨੂੰ ਲਾਹ ਹੱਥ ਜੇ ਹੁਣ ਹੱਥ ਲੱਗ ਗਿਆ ਪੁੱਲੜਬਾਜੀ ਕਰੀ ਤਾਂ ਸੁੱਤੇ ਮੈਨੂੰ ਡਾਂਗੂ ਪੁੱਤ ਸੁੱਤੇ ਪੈ ਨੂੰ ਬਾਈ ਜੀ ਸਾਰਿਆਂ ਨੂੰ ਬੇਨਤੀ ਕਰਦਾ ਬਈ ਜਿਹੜੀ ਸਿਮਰ ਨਾਲ ਹੁੱਲੜਬਾਜੀ ਹੋਈ ਆ ਕਿ ਉਹ ਨੱਚ ਰਹੀ ਸੀ ਬਚਾਰੀ ਉਹ ਕਿਹਦਾ ਮਾੜਾ ਕਰੀ ਸੀਗੇ ਹਨਾ ਨੱਚੇ ਰਹੀ ਸੀ ਕੁੜੀਆਂ ਤੀਆਂ ਆਪਣਾ ਸਭਲੀ ਨੱਚਦੀ ਇਹਨਾਂ ਉਹਨਾਂ ਦੀਆਂ ਤੀਆਂ ਬਣ ਹੋਈ ਕਿ ਆਪਣੀ ਵੀ ਕੋਈ ਗੱਲ ਆ ਬਾਬੇਓ ਪਰ ਜਿੰਨੇ ਸਿਮਰ ਨੂੰ ਹੱਥ ਲਾਇਆ ਸੰਧੂ ਨੂੰ ਮੈਂ ਫਿਰ ਦੂਜੇ ਰੂਪ ਚ ਆ ਕੇ ਡੰਗ ਮਾਰ ਸਕਦਾ ਬਈ ਵੀ ਇਹ ਆਪਣੀ ਭੈਣ ਹੈ ਸਪੋਰਟ ਕਰਨੀ ਆ ਉਹਨੂੰ ਪੂਰੀ ਕਰਦੇ ਰਹਾਂਗੇ ਜੇ ਉਹਦੇ ਨਾਲ ਕੋਈ ਉਲੜਬਾਜੀ ਕੀਤੀ ਉਹ ਤਾਂ ਬਿਨਾਂ ਵੀ ਕਿਸੇ ਕੁੜੀਆਂ ਨਾਲ ਕਿਸੇ ਨਾਲ ਵੀ ਵਿਆਹ ਸ਼ਾਦੀ 'ਚ ਖੁਸ਼ ਹੋਣ ਹੱਸਣ ਤੋਂ ਖੇਡਣ ਤੋਂ ਕੋਈ ਗੱਲ ਨਹੀਂ ਮਜ਼ਾਕ ਕਰਨ ਤੋਂ ਉਹਨਾਂ ਨੂੰ ਠੀਕ ਹੈ ਆ ਖੁਸ਼ੀਆਂ ਬਾਰ-ਬਾਰ ਨਹੀਂ ਹੁੰਦੀਆਂ ਖੁਸ਼ ਇੱਕ ਵਾਰ ਹੁੰਦੀ ਆ ਜ਼ਿੰਦਗੀ 'ਚ ਤੇ ਉਹਨਾਂ ਨੂੰ ਤੁਸੀਂ ਖੁਸ਼ ਹੋਣ ਤੋਂ ਕੁੜੀਆਂ ਤੇ ਆਪਾਂ ਨੱਚਣ ਵਾਸਤੇ ਹੁੰਦੀਆਂ ਨੇ ਵਿਚਾਰੀਆਂ ਆਪਦੇ ਭੈਣ ਭਰਾ ਦੇ ਵਿਆਹ 'ਚ ਨੱਚਦੀਆਂ ਨੇ ਇੱਕ ਦੋ ਦਿਨ ਉਲੜਬਾਜੀ ਕਰਦੇ ਜਾਂਦੇ ਆਪਾਂ ਆਪਣੇ ਵਰਗਾ ਗਨਦਾ ਮੀਣਾ ਕੇ ਬੰਦਾ ਕੋਈ ਨਹੀਂ ਹੋਊਗਾ ਤੇ ਜਿਹਨੇ ਸਿਮਰਨ ਨੂੰ ਜਾਂ ਕਿਸੇ ਹੋਰ ਤੇ ਭੈਣ ਨੂੰ ਮੜਾ ਕੇ ਹਾ ਤੱਕਿਆ ਮੜਾ ਸਾਦੀ ਦੇਖੋ ਖੁਸ਼ੀ ਪਾਰਟੀ ਮਨਾਓ ਠੀਕ ਆ ਬਹੁਤ ਸੁਣੀ ਗੱਲ ਐ ਪਰ ਇਹ ਗੱਲ ਨਾ ਹੋਵੇ ਜੇ ਨਾ ਮੰਨੇ ਲੋਕ ਫੇਰ ਮੈਂ ਦੂਜੇ ਰੂਪ ਚਾਕੇ ਸੁੱਤੇ ਪਰੋਂ ਲੰਗ ਮਾਰੂੰਗਾ ਕਿਸ ਤਰ੍ਹਾਂ ਦੇਖਦੇ ਹੋ ਕਿ ਕਿ ਜਿਹੜੀ ਇਹ ਘਟਨਾ ਹੈਗੀ ਇਹ ਬੜੀ ਅਸੀਂ ਨਖੇਦੀ ਹੋ ਰਹੀ ਹੈ ਪਿੱਲੂ ਜੀ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ ਹਾਂਜੀ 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 ਕਿਤਨਾ ਕਿਤੇ ਦੇਖਿਆ ਜਾਵੇ ਬਹੁਤ ਮਾੜੀ ਕੜੀ ਨੂੰ ਦਾ ਕਰਦੇ ਹੋ ਤੁਸੀਂ ਬਹੁਤ ਸਬ ਮਾੜੀ ਗੱਲ ਹੈ ਲੋਕਾਂ ਵਾਸਤੇ ਇਹ ਵੈਸੇ ਜਿੰਨੇ ਪ੍ਰੋਗਰਾਮ ਬਣੇ ਹੋਏ ਨੇ ਹਨਾ ਜੀ ਵੀ ਉਹ ਪ੍ਰੋਗਰਾਮ ਨਾਲ ਆਪਾਂ ਖੁਸ਼ੀ ਨਾਲ ਪਗਟਾਓ ਬਿਲਕੁਲ ਇਹ ਐ ਨਹੀਂ ਹੈਗਾ ਵੀ ਆਪਾਂ ਉਥੇ ਖਲੋੜ ਬਾਜ਼ੀਆ ਕਰੋ ਜੀ ਆਏ ਆ ਫਲਾਣਾ ਅੱਧ ਘੰਟਾ ਜੇ ਆ ਕੋਈ ਵੀਤੀ ਆ ਕਿਸੇ ਦੀ ਭੈਣ ਆਪਣੀਆਂ ਹੀ ਨੇ ਸਾਰੀਆਂ ਬਿਲਕੁਲ ਕਿਹਦੇ ਬੱਚੇ ਨੇ ਸਾਰੇ ਆਪਣੇ ਨੇ ਨਾ ਆਪਾਂ ਮਜਬੂਰੀ ਨੂੰ ਕਰਦਾ ਹੈ ਪੇਸ਼ਾ ਇਹ ਬਣਾਉਂਦਾ ਹੈ ਹਾਂਜੀ ਮਜਬੂਰੀ ਵੀ ਹੁੰਦੀ ਕਈਆਂ ਦੀ ਹਾਂ ਮਜਬੂਰੀ ਕਰਕੇ ਵੀ ਕਰਦੇ ਨੇ ਫਿਰ ਮਾਰੇ ਖਾਂਦੇ ਨੇ ਹਜੇ ਬੰਦੇ ਤੋਂ ਜਦੋਂ ਗਲਤ ਕੰਮ ਕਰਾਂਗੇ ਫਿਰ ਦਾ 70 ਪੈਣਗੇ ਹੁਣ ਕਹਿੰਦਾ ਬੀਜਾ ਹੋਇਆ ਤਾਂ ਅੰਬ ਆ ਕਰੇ ਲੱਗ ਗਿਆ ਉਹਨੂੰ ਕੰਡੇ-ਕੰਡੇ ਲੱਗਣਗੇ ਜੇ ਉਹ ਅੰਬ ਵੀ ਚੰਗੇ ਅੰਬੇ ਲੱਗੂਗਾ ਕਿੱਕੀ ਦੇ ਬੀਜਾਂ 'ਤੇ ਕੰਡੇ ਲੱਗਣਗੇ ਬਾਬੇਓ ਸੁਧਰ ਗਿਆ ਚੱਲੋ ਨਾ ਕੰਡਾ ਲੱਗਦਾ ਹੀ ਨਹੀਂ ਪਰ ਸਿਮਰ ਸਿਮਰ ਨਾ ਸੰਧੂ ਸਾਡੀ ਭੈਣ ਹੈ ਸਪੋਰਟ ਉਹਨੂੰ ਪੂਰੀ ਕਰਾਂਗੇ ਪਰ ਉਹਨੂੰ ਕਿਸਨੇ ਮਾਰਾ ਕਿਹਾ ਜਾਂ ਕਿਸੇ ਹੋਰ ਕੁੜੀ ਨੂੰ ਵੀ ਕਿਹਾ ਮੈਂ ਡੰਗ ਮਾਰ ਨਹੀਂ ਮਾਰਨਾ ਬਾਬੇ ਉਹ